ਤਿੰਨ ਸਾਲਾਂ ਬਾਅਦ ਅਮਰੋ ਦੀ ਸਿਹਤ ਖਰਾਬ ਰਹਿਣ ਲੱਗਦੀ ਹੈ ਤੇ ਚਰਨਾ ਵੀ ਕਾਫੀ ਬੁੱਢਾ ਹੋ ਚੁੱਕਾ ਸੀ। ਭੋਲੂ ਨੂੰ ਆਪਣੀ ਫੈਕਟਰੀ ਵਾਲਾ ਕੰਮ ਛੱਡ ਘਰ ਦੇ ਡੰਗਰਾਂ ਦਾ ਤੇ ਖੇਤੀਬਾੜੀ ਦਾ ਕੰਮ ਦੇਖਣਾ ਪੈਂਦਾ ਸੀ, ਕਿਉਂਕਿ ਹੁਣ ਬਾਪੂ ਤੋਂ ਹੋਰ ਕੰਮ ਨਹੀਂ ਸੀ ਬਣਦਾ। ਉਹ ਰੋਟੀ ਖਾ ਕੇ ਆਪਣਾ ਆਰਾਮ ਹੀ ਕਰਦਾ ਸੀ। ਮੰਜਾ ਲੈ ਕੇ ਧੁੱਪ ਸੇਕਦਾ, ਕਦੀ ਆਪਣੇ ਹਾਣੀਆਂ ਨਾਲ ਚਾਰ ਗੱਲਾਂ ਕਰ ਲੈਂਦਾ ਸੀ। ਭੋਲੂ ਦਾ ਬੇਟਾ ਬਾਰਾਂ ਪੜ੍ਹ ਕੇ ਆਪਣੇ ਪਿਤਾ ਦੀ ਥਾਂ ਕੰਮ ਕਰਨ ਲੱਗ ਪਿਆ ਸੀ ਤੇ ਉਸਦਾ ਭਰਾ ਮੈਨੇਜਰ ਦਾ ਬੇਟਾ ਕੈਨੇਡਾ ਜਾਣ ਲਈ ਫਾਈਲ ਤਿਆਰ ਕਰ ਚੁੱਕਾ ਸੀ। ਇਹ ਸਭ ਕੰਮ ਉਸਦੇ ਮਾਮਿਆਂ ਦੇ ਸਿਰ ਤੇ ਹੋਏ ਸਨ। ਅਗਲੇ ਤਿੰਨ ਮਹੀਨਿਆਂ ਵਿੱਚ ਉਸਨੇ ਬਾਹਰ ਸੈੱਟ ਹੋਣ ਜਾਣਾ ਸੀ। ਮੈਨੇਜਰ ਦਾ ਬੇਟਾ ਤਾਂ ਤਿੰਨ ਮਹੀਨਿਆਂ ਬਾਅਦ ਬਾਹਰ ਚਲਾ ਜਾਂਦਾ ਹੈ। ਜਾਣ ਤੋਂ ਪਹਿਲਾਂ ਉਹ ਸਭ ਪਰਿਵਾਰ ਨੂੰ ਮਿਲ ਕੇ ਜਾਂਦਾ ਹੈ। ਹੁਣ ਅਮਰੋ ਨੂੰ ਹੋਰ ਆਪਣੇ ਪੋਤੇ ਦਾ ਫਿਕਰ ਮਾਰਨ ਲੱਗਾ, ਪਰ ਉਹ ਸਭ ਦੇ ਸਮਝਾਇਆਂ ਸਮਝਣ ਦੀ ਕੋਸ਼ਿਸ਼ ਕਰਦੀ ਹੈ। ਹੁਣ ਸ਼ਹਿਰ ਵਾਲੇ ਘਰ ਵਿੱਚ ਸਿਰਫ ਉਸਦੇ ਨੂੰਹ ਪੁੱਤ ਹੀ ਰਹਿੰਦੇ ਸਨ। ਸਮੇਂ ਦੇ ਨਾਲ-ਨਾਲ ਮੈਨੇਜਰ ਦੀ ਘਰਵਾਲੀ ਦਾ ਸੁਭਾਅ ਵੀ ਠੀਕ ਹੋਣ ਲੱਗਦਾ ਹੈ। ਹੁਣ ਉਹ ਪਿੰਡ ਬਹੁਤ ਜਲਦੀ ਗੇੜਾ ਮਾਰ ਕੇ ਮਿਲ ਜਾਂਦੇ ਸਨ ਤੇ ਅਮਰੋ ਨਾਲ ਵੀ ਰਿਸ਼ਤੇ ਠੀਕ ਹੋਣ ਲੱਗ ਪਏ ਸਨ। ਉੱਧਰ ਧਰਮ ਕੌਰ ਆਪਣੇ ਨੂੰਹ ਪੁੱਤ ਤੋਂ ਬਹੁਤ ਦੁਖੀ ਸੀ। ਆਖਰ ਉਸਦੇ ਪੁੱਤ ਨੇ ਅੱਕ ਕੇ ਉਸਨੂੰ ਕਹਿ ਹੀ ਦਿੱਤਾ ਵੀ ਜੇ ਭੋਲੂ ਦੀ ਵਹੁਟੀ ਬਹੁਤ ਹੀ ਚੰਗੀ ਲੱਗਦੀ ਹੈ, ਤੂੰ ਉੱਥੇ ਚਲੀ ਜਾ ਉਸ ਕੋਲ। ਆਪਣੀ ਮਾਂ ਨੂੰ ਦਵਾਈ ਦਵਾਉਣ ਦਾ ਸਮਾਂ ਨਹੀਂ ਸੀ ਉਸ ਕੋਲ, ਕਹਿ ਲਓ ਉਹ ਉਸਨੂੰ ਦਵਾਈ ਨਹੀਂ ਸੀ ਦਵਾਉਂਦਾ। ਆਖਰ ਇਹ ਸਭ ਤੋਂ ਪਰੇਸ਼ਾਨ ਹੋ ਕੇ ਅਮਰੋ ਨੂੰ ਸਭ ਪਰੇਸ਼ਾਨੀ ਦੱਸਦੀ ਹੈ, ਤਾਂ ਉਸ ਦਿਨ ਤੋਂ ਧਰਮ ਕੌਰ ਭੋਲੂ ਦੇ ਘਰ ਹੀ ਰਹਿਣ ਲੱਗ ਜਾਂਦੀ ਹੈ। ਭੋਲੂ ਘਰ ਹੀ ਉਹ ਰਹਿੰਦੀ, ਰੋਟੀ ਪਾਣੀ ਖਾਂਦੀ, ਪਾਠ ਕਰਦੀ ਤੇ ਹੁਣ ਉਹ ਬਿਮਾਰ ਰਹਿਣ ਲੱਗ ਜਾਂਦੀ ਹੈ। ਭੋਲੂ ਹੀ ਉਸਨੂੰ ਦਵਾਈ ਬੂਟੀ ਕਰਵਾ ਕੇ ਲਿਆਉਂਦਾ ਸੀ। ਉਹ ਰੱਬ ਦਾ ਸ਼ੁਕਰੀਆ ਕਰਦੀ ਕਿ ਭੋਲੂ ਨਾ ਹੁੰਦਾ ਤਾਂ ਮੈਨੂੰ ਬੁਢਾਪੇ ਵਿੱਚ ਹੁਣ ਕੌਣ ਸਾਂਭਦਾ। ਇਸ ਤਰ੍ਹਾਂ ਉਹ ਆਪਣੇ ਪੁੱਤ ਨੂੰ ਨਾ ਨਕਾਰ ਕੇ ਭੋਲੂ ਨੂੰ ਹੀ ਦੂਜਾ ਪੁੱਤ ਕਹਿੰਦੀ ਕਿ ਮੈਂ ਭੋਲੂ ਨੂੰ ਜਨਮ ਨਹੀਂ ਦਿੱਤਾ, ਪਰ ਇਸਨੇ ਮੇਰੇ ਪੁੱਤ ਤੋਂ ਵੀ ਵੱਧ ਮੇਰਾ ਕੀਤਾ ਹੈ।
ਮੇਰਾ ਪੁੱਤ ਮੇਰੇ ਢਿੱਡ ਤੋਂ ਜਨਮ ਲੈ ਕੇ ਵੀ ਮੇਰਾ ਨਾ ਹੋ ਸਕਿਆ, ਤੇ ਤੂੰ ਪੁੱਤ, ਤੂੰ ਤਾਂ ਦਰਵੇਸ਼ ਐ, ਰੱਬ ਤੈਨੂੰ ਚੜ੍ਹਦੀ ਕਲਾ ਬਖਸ਼ੇ। ਕੁਝ ਮਹੀਨਿਆਂ ਬਾਅਦ ਪਤਾ ਲੱਗਦਾ ਹੈ ਕਿ ਮੈਨੇਜਰ ਦਾ ਬੇਟਾ ਕੈਨੇਡਾ ਵਧੀਆ ਸੈੱਟ ਹੋ ਗਿਆ। ਸਭ ਬਹੁਤ ਖੁਸ਼ ਹੁੰਦੇ ਨੇ। ਮੈਨੇਜਰ ਵਾਪਸ ਪਤਨੀ ਨੂੰ ਲੈ ਕੇ ਪਿੰਡ ਹੀ ਮਾਂ ਕੋਲ ਆ ਜਾਂਦਾ ਹੈ ਤੇ ਉਸਦੀ ਘਰਵਾਲੀ ਵੀ ਹੁਣ ਬੇਬੇ ਦੀ ਹਰ ਗੱਲ ਮੰਨਦੀ ਹੈ। ਸਭ ਟੱਬਰ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਦਾ ਹੈ। ਤੁਸੀਂ ਵੀ ਇਹ ਪੁੱਤਾਂ ਦੇ ਪਿਆਰ ਵਾਲੀ ਕਹਾਣੀ ਪੜ੍ਹੀ ਹੈ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ? ਤੁਸੀਂ ਇਸ ਬਾਰੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਹੋਰ ਸੋਹਣੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।